ਪੁਲਿਸ ਦਾ ਕੰਮ ਹੁੰਦਾ ਨਸ਼ਾ ਤਸਕਰਾਂ ਨੂੰ ਫੜਨਾ, ਇਹਨਾਂ ਦੇ ਉੱਤੇ ਪਰਚੇ ਦਰਜ ਕਰਾਉਣੇ, ਇਹਨਾਂ ਨੂੰ ਜੇਲ੍ਹ ਪਹੁੰਚਾਉਣਾ, ਤਾਂ ਜੋ ਇਹ ਜਿਹੜੇ ਤਸਕਰ ਆ, ਜਿਹੜੇ ਨੌਜਵਾਨ ਮੁੰਡਿਆਂ ਨੂੰ ਇਹ ਨਸ਼ੇ ਦੇ ਉੱਤੇ ਲਾ ਦਿੰਦੇ ਆ, ਫਿਰ ਉਹਨਾਂ ਤੋਂ ਇਹ ਚੋਰੀਆਂ ਕਰਾਉਂਦੇ ਆ, ਉਹਨਾਂ ਤੋਂ ਇਹ ਜਿਹੜਾ ਵਾ ਬੰਦੇ ਵੀ ਮਰਵਾ ਦਿੰਦੇ ਆ, ਉਹਨਾਂ ਤੋਂ ਇਹ ਡਾਕੇ ਮਰਵਾਉਂਦੇ ਆ, ਸਿਰਫ ਆਪਣਾ ਘਰ ਭਰਨ ਭਰਨ ਵਾਸਤੇ ਉਹਨਾਂ ਨੂੰ ਫੜ ਕੇ ਅੰਦਰ ਦੇਣਾ। ਪਰ ਆਹ ਵੀਡੀਓ ਦੇਖ ਕੇ ਇਦਾਂ ਲੱਗਦਾ ਨਹੀਂ। ਇਹਦਾ ਕੰਮ ਸੀਗਾ ਕਿ ਜਿਹੜਾ ਨਸ਼ਾ ਤਸਕਰ, ਜਿਹੜਾ ਨਸ਼ਾ ਵੇਚਦਾ, ਉਹਦਾ ਗੁੱਟ ਫੜਦਾ, ਉਹਦੇ ਉੱਤੇ ਪਰਚਾ ਦਿੰਦਾ, ਪਰ ਇਸ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਅਜਿਹਾ ਕੁਝ ਨਹੀਂ ਕੀਤਾ। ਇਹਨੇ ਆਪਣੇ ਜੋਗਾ ਉਹਦੇ ਕੋਲੋਂ ਨਸ਼ਾ ਲਿਆ, ਗੱਡੀ 'ਚ ਬੈਠਾ, ਗੱਡੀ ਇਹਨੇ ਲਾ ਲਈ ਸੜਕ ਦੇ ਵਿੱਚ, ਕਿਉਂਕਿ ਇਹਨੂੰ ਪਤਾ ਹੀ ਨਹੀਂ ਲੱਗਾ ਵੀ ਮੈਂ ਨਸ਼ੇ ਦੇ ਵਿੱਚ ਇੰਨਾ ਗੁੱਟ ਆ, ਇਹਨੂੰ ਪਤਾ ਹੀ ਨਹੀਂ ਵੀ ਮੈਂ ਹਾਈਵੇ ਦੇ ਉੱਤੇ ਖੜਾ ਵਾਂ, ਵੀ ਹੋਰ ਟ੍ਰੈਫਿਕ ਵੀ ਲੰਘਣਾ। ਨਸ਼ਾ ਕਰਕੇ ਜਦੋਂ ਇਹ ਬਿਲਕੁਲ ਇਹਦੀ ਸੁੱਧ-ਬੁੱਧ ਗਵਾਚ ਗਈ, ਇਹ ਇਸੇ ਗੱਡੀ 'ਚ ਹੀ ਸੁੱਤਾ ਰਿਹਾ। ਲੋਕ ਆਏ, ਉਹਨਾਂ ਦੇਖਿਆ ਵੀ ਗੱਡੀ ਸੜਕ ਦੇ ਵਿਚਕਾਰ ਖੜੀ ਹੈ, ਕੌਣ ਹੈ? ਜਦੋਂ ਪਹੁੰਚ ਕੇ ਦੇਖਿਆ ਤਾਂ ਇਹ ਤਾਂ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਔਰ ਲਾਗੇ ਇਹਦੇ ਸਭ ਕੁਝ ਸਮਾਨ ਪਿਆ ਹੋਇਆ ਜਿਹੜਾ ਇਹਨੇ ਨਸ਼ਾ ਇਸਤੇਮਾਲ ਕੀਤਾ। ਹੁਣ ਇਹਦਾ ਕੰਮ ਸੀਗਾ ਕਿ ਉਹਨੂੰ ਫੜਦਾ, ਪਰ ਕਿਉਂਕਿ ਨਸ਼ੇ ਦਾ ਜਿਹੜਾ ਦਲਦਲ ਏਡੀ ਵੱਡੀ ਤੇ ਇੰਨੀ ਡੂੰਘੀ ਹੋ ਚੁੱਕੀ ਆ ਕਿ ਜਿਨ੍ਹਾਂ ਦਾ ਕੰਮ ਇਸ ਨੂੰ ਰੋਕਣਾ ਵਾ, ਉਹ ਇਸ ਦਲਦਲ ਦੇ ਵਿੱਚ ਖੁਦ ਫਸੇ ਹੋਏ ਆ। ਜਿਨ੍ਹਾਂ ਦਾ ਕੰਮ ਆ ਨੌਜਵਾਨਾਂ ਨੂੰ ਬਚਾਉਣਾ, ਜਿਨ੍ਹਾਂ ਦਾ ਕੰਮ ਆ ਨੌਜਵਾਨਾਂ ਨੂੰ ਸੇਧ ਦੇਣੀ, ਇਹ ਖੁਦ ਜਿਹੜੇ ਆ ਇਸ ਦਲਦਲ 'ਚ ਫਸੇ ਹੋਏ ਆ। ਮਾਨਯੋਗ Punjab and Haryana High Court ਬਹੁਤ ਵਾਰੀ ਪੰਜਾਬ ਪੁਲਿਸ ਨੂੰ ਫਟਕਾਰ ਲਗਾ ਚੁੱਕੀ ਹੈ ਕਿ ਤੁਸੀਂ ਜਿਹੜਾ ਵਾ ਨਿੱਕੇ ਤਸਕਰ ਤਾਂ ਫੜ ਲੈਂਦੇ ਹੋ, ਜਾਂ ਜਿਹੜੇ ਨਸ਼ਾ ਲੈ ਕੇ ਇੱਧਰ ਉੱਧਰ ਸਪਲਾਈ ਕਰਦੇ ਉਹਨਾਂ ਨੂੰ ਤਾਂ ਫੜ ਲੈਂਦੇ ਹੋ, ਪਰ ਜਿਹੜੇ ਵੱਡੇ ਤਸਕਰ ਆ, ਜਿਹੜੇ ਕਿੰਗ ਪਿਨ ਆ, ਜਿਹੜੇ ਸਰਗਨਾ, ਉਹਨਾਂ ਤੱਕ ਤੁਸੀਂ ਪਹੁੰਚਦੇ ਨਹੀਂ। ਜੇ ਤੁਸੀਂ ਪਹੁੰਚ ਵੀ ਜਾਂਦੇ ਹੋ ਤਾਂ ਤੁਸੀਂ ਉਹਨਾਂ ਦੇ ਨਾਲ ਕੋਈ ਸੌਦਾ ਕਰ ਲੈਂਦੇ ਹੋ, ਉਹਨਾਂ ਨੂੰ ਤੁਸੀਂ ਅਰੈਸਟ ਨਹੀਂ ਕਰਦੇ। ਔਰ ਇਹ ਗੱਲ ਇਦਾਂ ਲੱਗਦਾ ਇਹ ਵੀਡੀਓ ਦੇਖ ਕੇ ਕਿ ਇਹ ਗੱਲ ਬਿਲਕੁਲ ਸਹੀ ਆ, ਕਿਉਂਕਿ ਜਿਸ ਸ਼ਖਸ ਨੂੰ ਇਸ ਪੁਲਿਸ ਮੁਲਾਜ਼ਮ ਨੇ ਫੜਨਾ ਸੀਗਾ, ਜਿਸ ਤਸਕਰ ਨੂੰ ਇਹਨੇ ਫੜਨਾ ਸੀਗਾ, ਇਹ ਉਹਦੇ ਕੋਲੋਂ ਨਸ਼ਾ ਲੈ ਕੇ ਤੇ ਆਪ ਹੀ ਨਸ਼ਾ ਕਰਨ ਲੱਗ ਪਿਆ। ਇਹਨੇ ਉਹਨੂੰ ਕਿਉਂ ਫੜਨਾ? ਇਹ ਦੱਸੇਗਾ ਵੀ ਕਿਉਂ ਕਿਸੇ ਨੂੰ ਵੀ ਉੱਥੋਂ ਨਸ਼ਾ ਵਿਕਦਾ? ਜਦਕਿ ਇਹਦਾ ਕੰਮ ਸੀ ਕਿ ਆਪਣੇ ਵੱਡੇ ਆਫੀਸਰਸ ਨਾਲ ਗੱਲ ਕਰਦਾ ਵੀ ਫਲਾਣੀ ਥਾਂ ਦੇ ਉੱਤੇ ਨਸ਼ਾ ਵਿਕਦਾ, ਅਸੀਂ ਉੱਥੇ ਰੇਡ ਕਰੀਏ, ਉੱਥੋਂ ਉਸ ਨਸ਼ਾ ਤਸਕਰ ਨੂੰ ਚੁੱਕੀਏ, ਤਾਂ ਜੋ ਜਿਹੜੇ ਨੌਜਵਾਨ ਜਿਨ੍ਹਾਂ ਨੂੰ ਉਹ ਖਰਾਬ ਕਰ ਰਹੇ ਆ ਤਸਕਰ, ਆਪਾਂ ਉਹਨਾਂ ਨੂੰ ਜਿਹੜਾ ਬਚਾਈਏ। ਪਰ ਨਹੀਂ, ਇਹਨੇ ਉੱਥੋਂ ਆਪਣੇ ਜੋਗਾ ਨਸ਼ਾ ਲਿਆ ਹੋਣਾ, ਆ ਕੇ ਇਹਨੇ ਗੱਡੀ ਦੇ ਵਿੱਚ ਨਸ਼ਾ ਕਰ ਲਿਆ। ਪੰਜਾਬ ਪੁਲਿਸ ਦੇ ਵਿੱਚ ਅਜਿਹੇ ਆਫੀਸਰਸ ਵੀ ਮੌਜੂਦ ਆ ਜਿਹੜੇ ਬਿਲਕੁਲ ਸਿਰ ਧੜ ਦੀ ਬਾਜੀ ਲਾ ਦਿੰਦੇ ਆ ਤਸਕਰਾਂ ਨੂੰ ਫੜਨ ਵਾਸਤੇ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹ ਜਿਹੜਾ ਨਸ਼ਾ ਇਹ ਜਵਾਨੀ ਨੂੰ ਬਰਬਾਦ ਕਰ ਰਿਹਾ। ਪੰਜਾਬ ਦੇ ਜੋ ਹਾਲਾਤ ਨੇ ਇਸ ਵੇਲੇ ਨਸ਼ੇ ਦੇ ਮੁਤਲਕ, ਉਹ ਸਾਨੂੰ ਸਾਰਿਆਂ ਨੂੰ ਪਤਾ। ਹਾਲੇ ਕੁਝ ਦਿਨਾਂ ਦੀ ਗੱਲ ਆ ਵੀ ਜ਼ਹਿਰੀਲੀ ਸ਼ਰਾਬ ਦਾ ਜਿਹੜਾ ਕਹਿਰ ਸੀਗਾ ਉਹ ਸਾਰਿਆਂ ਨੇ ਦੇਖਿਆ। ਮੌਤਾਂ ਦੀ ਗਿਣਤੀ ਇੱਕੀ ਤੱਕ ਪਹੁੰਚ ਗਈ ਆ। ਸੰਗਰੂਰ ਤੇ ਸੁਨਾਮ ਦੇ ਵਿੱਚ ਜਿਹੜੀ ਉਹ ਸ਼ਰਾਬ ਉਹਨਾਂ ਨੇ ਘਰੇ ਹੀ ਬਣਾ ਕੇ ਸਪਲਾਈ ਕੀਤੀ, ਔਰ ਉਹਨਾਂ ਦੇ ਗਾਹਕ ਕੌਣ ਸੀਗੇ? ਦਿਹਾੜੀਦਾਰ ਬੰਦੇ, ਮਜ਼ਦੂਰ ਬੰਦੇ। ਉਹਨਾਂ ਨੂੰ ਉਹਨਾਂ ਨੇ ਲਾਲਚ ਦਿੱਤਾ ਵੀ ਤੁਹਾਨੂੰ ਡੇਢ ਸੌ ਦੋ ਸੌ ਦੀ ਬੋਤਲ ਦੇ ਦਿੰਦੇ ਆ, ਵੀ ਤੁਸੀਂ ਅਧੀਆ ਪਾਈਆ ਕਿਉਂ ਲੈਣਾ, ਤੁਹਾਨੂੰ ਬੋਤਲ ਹੀ ਦੇ ਦਿੰਦੇ ਆ। ਔਰ ਬਾਅਦ ਦੇ ਵਿੱਚ ਉਹ ਜਿਹੜੀ ਮਿਲਾਵਟੀ ਸ਼ਰਾਬ, ਉਹ ਜਿਹੜੀ ਜ਼ਹਿਰੀਲੀ ਸ਼ਰਾਬ ਸੀ, ਉਹ ਪੀ ਕੇ ਬੰਦੇ ਮਰ ਗਏ। ਪਰ ਹੁਣ ਆਹ ਵੀ ਦੇਖੋ ਤੁਸੀਂ ਵੀ ਇਹਨੇ ਇੱਕ ਪਾਸੇ ਤਾਂ ਉਸ ਨਸ਼ਾ ਤਸਕਰ ਨੂੰ ਫੜਨਾ ਸੀਗਾ, ਪਰ ਇਹ ਉਹਦੇ ਕੋਲੋਂ ਨਸ਼ਾ ਲੈ ਕੇ ਆ ਕੇ ਇਹ ਆਪ ਹੀ ਨਸ਼ਾ ਕਰਨ ਲੱਗ ਪਿਆ। ਹੁਣ ਪੁਲਿਸ ਵਿਚਾਰੀ ਜਿਹੜੇ ਚੰਗੇ ਅਫਸਰ ਆ, ਉਹ ਕੀ ਕਰਨ? ਕਿਉਂਕਿ ਇਹਦਾ ਕੰਮ ਬਣਦਾ ਸੀਗਾ ਆਪਣੇ ਅਫਸਰਾਂ ਨੂੰ ਇਤਲਾਹ ਦਿੰਦਾ, ਪਰ ਇਹਨੇ ਅਜਿਹਾ ਨਹੀਂ ਕੀਤਾ। ਇਹ ਆਪ ਹੀ ਨਸ਼ੇ ਦੇ ਵਿੱਚ ਜਿਹੜਾ ਡੁੱਬਿਆ ਪਿਆ। ਔਰ ਇੱਥੋਂ ਤੁਸੀਂ ਅੰਦਾਜ਼ਾ ਲਗਾਓ ਕਿ ਨਸ਼ੇ ਨੇ ਪੈਰ ਜਿਹੜੇ ਆ ਉਹ ਕਿਸ ਕਦਰ ਪਸਾਰ ਚੁੱਕੇ ਪਸਾਰ ਲਏ ਨੇ ਕਿ ਜਿਨ੍ਹਾਂ ਦਾ ਕੰਮ ਇਹਦੀ ਰੋਕਥਾਮ ਆ, ਜਿਨ੍ਹਾਂ ਦਾ ਕੰਮ ਤਸਕਰਾਂ ਨੂੰ ਫੜਨਾ, ਜਿਨ੍ਹਾਂ ਦਾ ਕੰਮ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਉਣਾ, ਇਹਨਾਂ ਉੱਤੇ ਮੁਕੱਦਮੇ ਦਰਜ ਕਰਨੇ, ਉਹ ਤਾਂ ਆਪ ਹੀ ਨਸ਼ੇ ਦੀ ਦਲਦਲ 'ਚ ਫਸੇ ਹੋਏ ਆ।
Subscribe to One India channel and never miss an update.